ਆਇਓ ਤੁਹਾਨੂੰ ਦਿਖਾਉਣੇ ਆ ਮੁੰਡੇ, ਬਹੁਤ ਹੀ ਮਾਣਯੋਗ ਡਰਾਈਵਰ ਜਿਨ੍ਹਾਂ ਦਾ ਹੈਵੀ ਲਾਇਸੈਂਸ ਬਣਿਆ ਹੋਇਆ। ਆਹ ਜਿਹੜੇ ਟਰੈਕਟਰ ਚਲਾਉਂਦੇ ਆ ਗੱਠਾਂ ਵਾਲੇ, ਦੇਖੋ ਕੀ ਕੰਮ ਕਰਿਆ ਹੋਇਆ ਉਹਨਾਂ ਨੇ, ਕਿੱਡਾ ਵੱਡਾ ਲਾਤਾ ਜਾਮ ਸੇਵੇ ਵਾਲੇ ਪਿੰਡ ਵਿੱਚ ਦੀ। ਇੱਕ ਤਾਰ ਵੀ ਵੇਖੋ ਟੋਚਨ ਵਾਲੀ। ਦੇਖ ਦੇਖੋ ਜੀ ਕਿੱਡਾ ਵੱਡਾ ਲਾਇਆ ਜਾਮ ਸੇਵੇ ਵਾਲੇ ਫਾਟਕ ਤੇ। ਇੱਕ ਬੰਦੇ ਨੇ ਸਾਰਿਆਂ ਨੂੰ ਵਾਹਣੀ ਰੱਖਿਆ। ਲੋਕ ਖੜ ਨਹੀਂ ਸਕਦੇ, ਵੇਖੋ ਕਿੱਧਰ ਦੀ ਕਾਰਾਂ ਲਿਆਉਣ ਲੱਗ ਗਏ। ਉਦੋਂ ਹੀ ਪਤੰਦਰ ਰਾਹ ਭਾਲ ਲੈਂਦੇ ਆ।